ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? Back to my YouTube channel. ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਤੇ ਲਓ ਜੀ, ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਨੁਕਸਾਨ ਬਹੁਤ ਤਗੜਾ ਹੋ ਗਿਆ ਇੱਕ ਤਾਂ ਆਪਣਾ, ਠੀਕ ਹੈ। ਆਪਣੇ ਭਾਅ ਦਾ ਤਾਂ ਤਗੜਾ ਬਹੁਤ ਆ ਤੇ ਬਾਕੀ ਤੁਹਾਡੇ ਹਿਸਾਬ ਨਾਲ ਪਤਾ ਨਹੀਂ ਕੀ ਚੱਕਰ ਆ, ਬਾਕੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਠੀਕ ਹੈ। ਤੇ ਜਿਹੜੇ ਆਪਾਂ ਜੋੜੇ ਲਾਏ ਸੀ ਬਾਈ ਜੀ, ਆਪਣੇ ਸਾਰੇ ਹੀ ਆਂਡੇ ਖਰਾਬ ਹੋ ਗਏ ਮੀਂਹ ਦੇ ਕਾਰਨ, ਕਿਉਂਕਿ ਮੀਂਹ ਦਾ ਪਾਣੀ ਤੁਹਾਨੂੰ ਪਤਾ ਨਾ ਆਪਣੇ ਖੁੱਡੇ ਦੇ ਵਿੱਚ ਆ ਜਾਂਦਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ ਸੀਗਾ। ਤੇ ਖੁੱਡਿਆਂ ਦੇ ਵਿੱਚ ਆ ਗਿਆ ਸੀਗਾ ਤੇ ਆਂਡੇ ਆਪਾਂ ਇੱਕ ਥਾਂ ਤੇ ਕਰਤੇ ਸੀਗੇ, ਠੀਕ ਹੈ। ਰਾਤ ਚੱਕ ਕੇ ਮੈਨੂੰ ਐਸੀ ਮਿਕਸ ਨਾ ਹੋ ਜਾਣ, ਠੀਕ ਹੈ। ਤੇ ਖੁੱਡਿਆਂ 'ਚ ਸਲਾਬ ਆ ਗਈ ਸੀ, ਮੈਂ ਤੂੜੀ ਸੁੱਟੀ ਸੀਗੀ, ਤੂੜੀ ਨੇ ਮਾੜਾ ਮੋਟਾ ਜਿੰਨੀ ਕੁ ਸਲਾਬ ਸੀ ਉਹ ਮਤਲਬ ਉਹ ਕਰ ਲਈ, ਨਿਚੋੜ ਲਈ ਆ। ਤੇ ਹੁਣ ਆਪਾਂ ਤੂੜੀ ਆ ਕੱਢ ਦਾਂਗੇ, ਠੀਕ ਹੈ, ਬਾਹਰ ਜਿਹੜੀ ਆਹ ਵਾਲੀ ਹੋਊਗੀ, ਤੇ ਥੋੜ੍ਹੀ ਆਪਾਂ ਹੋਰ ਸੁੱਕੀ ਤੂੜੀ ਪਾ ਦਾਂਗੇ, ਹਨਾ, ਜਿਹਦੇ ਨਾਲ ਜਿਹੜੀ ਮਾੜੀ ਮੋਟੀ ਸਲਾਬ ਹੋਊਗੀ ਉਹ ਵੀ ਸੈੱਟ ਹੋ ਜੂਗੀ। ਬਾਕੀ ਆਪਣਾ ਇੱਕ ਜੋੜੇ ਨੇ ਬੱਚਾ ਇੱਕ ਕੱਢ ਲਿਆ ਬਸ, ਉਹਦੇ ਕਰਕੇ ਥੋੜ੍ਹਾ ਜਿਹਾ ਮਨ ਮੇਰਾ ਸੈੱਟ ਹੋ ਗਿਆ ਸੀਗਾ। ਮੈਂ ਚੱਲ ਇੰਨੇ ਅੱਠਾਂ ਜੋੜਿਆਂ ਦੇ ਵਿੱਚੋਂ ਆਪਾਂ ਨੂੰ ਇੱਕ ਬੱਚਾ ਤਾਂ ਮਿਲਿਆ, ਹਨਾ। ਬਾਕੀ ਹੁਣ ਮੇਰੇ ਹਿਸਾਬ ਨਾਲ ਦੂਸਰਾ ਬੱਚਾ ਵੀ ਉਹ ਕੱਢ ਸਕਦੇ ਆ। ਤੇ ਬਾਕੀ ਆਪਣੇ ਜਿੰਨੀਆਂ ਕਬੂਤਰ ਸੀ ਆ ਸਾਰੇ ਜਿੰਨੇ ਅੰਦਰ ਬੈਠੇ ਆ, ਸਾਰਿਆਂ ਨੇ ਆਂਡੇ ਖਰਾਬ ਹੋ ਗਏ ਆ। ਇਹਨਾਂ ਦਾ ਵੀ ਕੋਈ ਕਸੂਰ ਨਹੀਂ ਗਾ, ਹਨਾ। ਤੇ ਬਾਕੀ ਸਾਰਾ ਕਸੂਰ ਤਾਂ ਮੀਂਹ ਦਾ ਸੀਗਾ। ਤੇ ਬਾਕੀ ਇੱਧਰੋਂ ਆਪ ਹੀ ਤੁਸੀਂ ਦੇਖ ਹੀ ਸਕਦੇ ਕਿੰਨੀ ਸਲਾਬ ਤੁਹਾਡੇ ਹਿਸਾਬ ਨਾਲ ਹੋ ਸਕਦੀ ਆ, ਹਨਾ। ਆਪਾਂ ਆਹ ਕੱਢ ਦਾਂਗੇ ਸਲਾਬ ਨਾਲ, ਜਿਹੜੀ ਤੂੜੀ ਆ ਸਲਾਬ ਵਾਲੀ ਇਹ ਸਾਰੀ ਕੱਢ ਦਿੰਨੇ ਆ। ਤੇ ਪਹਿਲਾਂ ਤਾਂ ਤੁਹਾਨੂੰ ਆਂਡੇ ਉਹ ਦਿਖਾ ਦਈਏ ਜਿਹੜੇ ਖਰਾਬ ਹੋਏ ਸੀਗੇ। ਉਹ ਜਿਹੜੀ ਉਹ ਕਬੂਤਰੀ ਬੈਠੀ ਆ, ਉਹ ਆਂਡਾ ਆਪਾਂ ਨਵਾਂ ਚੇਂਜ ਕਰਤਾ ਸੀਗਾ, ਆਪਣੀ ਹੋਰ ਕਬੂਤਰੀ ਦਾ ਉਹਦੇ ਥੱਲੇ ਰੱਖਤਾ ਸੀਗਾ। ਉਹ ਕਬੂਤਰੀ ਮਤਲਬ ਥੱਲੇ ਨਹੀਂ ਬਹਿੰਦੀ, ਮਤਲਬ ਆਂਡੇ ਤੇ ਨਹੀਂ ਬਹਿੰਦੀ ਸੀਗੀ। ਜਿਹੜਾ ਉਹਦਾ ਪਹਿਲਾ ਆਂਡਾ ਸੀ ਉਹ ਵੀ ਉਹਨੇ ਤੋੜ ਲਿਆ। ਮੈਂ ਕਿਹਾ ਵੀ ਇਹਨੇ ਤੋੜ ਹੀ ਲੈਣਾ, ਇਸੇ ਬਹਾਨੇ ਮੈਂ ਚੱਲ ਉਹਦਾ ਇੱਕ ਬੱਚਾ ਨਿਕਲ ਆਊਗਾ, ਹਨਾ, ਇੱਕ ਜੋੜੇ ਦਾ। ਤੇ ਜਿਹੜੇ ਆਪਾਂ ਆਂਡੇ ਆ ਉਹ ਫਿਰ ਆਪਾਂ ਸੁੱਟਦੇ ਆ। ਤੇ ਨਾਲੇ ਤੁਹਾਨੂੰ ਆਂਡੇ ਖਰਾਬ ਦਾ ਇੱਕ ਤਕਨੀਕ ਦੱਸਦੇ, ਮਤਲਬ ਖਰਾਬ ਆਂਡੇ ਦਾ ਕਿਵੇਂ ਪਤਾ ਚੱਲਦਾ, ਠੀਕ ਹੈ। ਤੇ ਕਈ ਵਾਰ ਆਪਾਂ ਮੰਨ ਲਓ ਨਵੇਂ ਵੀਰ ਭਰਾ ਹੁੰਦੇ ਆ, ਹਨਾ, ਜਿਵੇਂ ਵੀ ਲਾ ਲਓ, ਤੇ ਉਹ ਮਤਲਬ ਬੱਚਾ ਵਿੱਚ ਬਣਿਆ ਹੁੰਦਾ ਵਾ, ਉਹ ਜਦੋਂ ਤੋੜ ਕੇ ਵੇਂਹਦੇ ਵਿੱਚ ਬੱਚਾ ਹੁੰਦਾ, ਨੁਕਸਾਨ ਹੋ ਜਾਂਦਾ, ਹਨਾ ਉਹਦਾ, ਤੇ ਬਾਅਦ 'ਚ ਪਛਤਾਉਂਦੇ ਆ। ਤੇ ਦੋ ਤਰੀਕੇ ਹੁੰਦੇ ਆ। ਪਹਿਲਾਂ ਤਾਂ ਤੁਹਾਨੂੰ ਮੈਂ ਪਹਿਲਾਂ ਸੌਖਾ ਤਰੀਕਾ ਦੱਸ ਦਿੰਦਾ ਤੇ ਬਾਅਦ 'ਚੋਂ ਤੁਹਾਨੂੰ ਮੈਂ ਦੂਸਰਾ ਦੱਸੂੰਗਾ, ਜਿਹੜਾ ਮਤਲਬ ਟਾਰਚ ਜਗਾ ਕੇ ਉਹ ਦੇਖੀਦਾ, ਠੀਕ ਹੈ। ਪਹਿਲਾਂ ਆਪਾਂ ਆਂਡੇ ਕੱਢਦੇ ਹਾਂ, ਨਾਲੇ ਆਂਡੇ ਸੁੱਟਦੇ ਹਾਂ, ਤੇ ਤੋਂ ਬਾਅਦ ਆਪਾਂ ਸਫਾਈ ਸਫੂਈ ਕਰਾਂਗੇ, ਠੀਕ ਹੈ। ਤੇ ਜਿਹੜਾ ਬੱਚਾ ਨਿਕਲਿਆ ਉਹ ਵੀ ਤੁਹਾਨੂੰ ਦਿਖਾਉਣੇ ਆ, ਠੀਕ ਹੈ। ਵੀਡੀਓ ਦੇ ਨਾਲ ਬਣੇ ਰਹੋ ਸਾਰੇ ਵੀਰ ਭਰਾ ਤੇ ਦਿਖਾਉਣੇ ਆ ਅੱਗੇ ਆਪਾਂ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਪਹਿਲਾਂ ਤੁਹਾਨੂੰ ਆਂਡੇ ਵਾਲੀ ਤਕਨੀਕ ਦੱਸਦਾ ਮੈਂ, ਠੀਕ ਹੈ। ਕੱਢ ਲਿਆਉਣੇ ਆਪਾਂ ਆਂਡੇ। ਤੇ ਲਓ ਬਈ, ਹੁਣ ਤੁਹਾਨੂੰ ਦੱਸਦੇ ਆ ਇਹ ਪਾਣੀ ਵਾਲੀ ਤਕਨੀਕ, ਠੀਕ ਹੈ। ਆਹ ਆਂਡਾ ਜਿਹੜਾ ਮੇਰੇ ਹੱਥ 'ਚ ਆ, ਇਹ ਖਰਾਬ ਆ। ਆਹ ਜਿਹੜਾ ਆ ਮੇਰੇ ਅੰਦਰ ਆ, ਠੀਕ ਆ, ਆਪਣੇ ਤਲੀ ਤੇ ਆ, ਇਹ ਹੈਗਾ ਮਤਲਬ ਸਹੀ, ਮਤਲਬ, ਠੀਕ ਹੈ। ਪਹਿਲਾਂ ਤਾਂ ਖਰਾਬ ਤੁਹਾਨੂੰ ਪਹਿਲਾਂ ਨਵਾਂ ਦਿਖਾਉਣੇ ਆ, ਠੀਕ ਹੈ, ਜਿਹੜਾ ਸਹੀ ਆਂਡਾ ਆਪਣਾ।
ਜਿਹੜਾ ਸਹੀ ਆਂਡਾ ਹੋਊਗਾ ਬਈ, ਉਹ ਪਾਣੀ ਦੇ ਵਿੱਚ ਮਤਲਬ ਜਾਊਗਾ, ਠੀਕ ਐ। ਹੌਲੀ ਜਿਹੀ ਰੱਖ ਦਈਏ, ਉਹ ਜਾ ਵੜਿਆ ਨਾ ਵਿੱਚ, ਉੱਪਰੋਂ ਦੀ ਦਿਖਾਉਣਾ, ਠੀਕ ਐ। ਇਹ ਜਮਾਂ ਪਾਣੀ ਦੇ ਵਿੱਚ ਆ। ਜਿਹੜਾ ਖਰਾਬ ਆਂਡਾ ਹੋਊਗਾ, ਇਹ ਪਾਣੀ ਦੇ ਉੱਪਰ ਤੈਰੂਗਾ। ਹੁਣ ਦਿਖਾਉਣਾ ਤੁਹਾਨੂੰ, ਉਹ ਆ ਗਿਆ ਉੱਪਰ, ਠੀਕ ਐ। ਆ ਵੇ, ਆਹ ਆਂਡਾ ਸਹੀ ਆ, ਆਹ ਆਂਡਾ ਆਪਣਾ ਖਰਾਬ ਆ, ਠੀਕ ਐ। ਉੱਪਰ ਦੇਖ ਲਓ, ਇਹ ਸੌਖਾ ਤਰੀਕਾ ਇਹੀ ਆ। ਤੇ ਬਾਕੀ ਇੱਕ ਤਰੀਕਾ ਹੋਰ ਆਪਣਾ, ਉਹ ਜਿਹੜਾ ਤੁਹਾਨੂੰ ਮੈਂ ਦੱਸਿਆ ਹੋਇਆ, ਜਿਵੇਂ ਟਾਰਚ ਮਾਰ ਕੇ ਨਾ ਦੇਖ ਲਓ, ਉਹਦੇ ਵਿੱਚ ਨਾੜਾਂ ਦਿਖਣਗੀਆਂ ਇੱਕ ਤਾਂ, ਠੀਕ ਐ, ਬਾਕੀ ਬੱਚਾ ਬਣਿਆ ਪੂਰਾ ਦਿਖੂਗਾ, ਠੀਕ ਐ। ਦੋ ਤਰੀਕੇ ਆ, ਸੌਖੇ ਆ। ਬਾਕੀ ਜਿਹੜੇ ਵਧੀਆ ਖਿਡਾਰੀ ਆ, ਉਹਨਾਂ ਨੂੰ ਤਾਂ ਵੈਸੇ ਹੀ ਪਤਾ ਚੱਲ ਜਾਂਦਾ ਆਂਡਾ ਖਰਾਬ ਆ ਤੇ ਨਹੀਂ। ਵੈਸੇ ਮੈਂ ਤੁਹਾਨੂੰ ਦੱਸਤਾ ਇੱਕ ਵਾਰੀ, ਹੈ ਨਾ। ਬਾਕੀ ਨੌਲੇਜ ਆਪਾਂ ਨੂੰ ਵੀ ਹੈਗੀ ਆ, ਹਾਂ ਵੀ ਆਪਾਂ ਆਂਡਾ ਦੇਖ ਕੇ ਦੱਸ ਦਈਦਾ, ਹਾਂ ਵੀ ਬੱਚਾ ਨਿਕਲੂਗਾ ਤੇ ਨਹੀਂ। ਫਿਰ ਵੀ ਐਤਕੀਂ ਮੈਂ ਟਰਾਈ ਕਰਤਾ, ਨਾਲੇ ਮੈਂ ਚੱਲ ਵੀਡੀਓ ਤੁਹਾਡੇ ਤੱਕ ਪਹੁੰਚਾ ਦਾਂਗੇ, ਹੈ ਨਾ, ਜਿਹੜੇ ਨਵੇਂ ਵੀਰ ਭਰਾ ਹੁੰਦੇ ਆ। ਤੇ ਹੁਣ ਆਪਾਂ ਇਹ ਕੱਢ ਲੈਂਦੇ ਆਂ, ਹੈ ਨਾ, ਜਿਹੜਾ ਦੂਸਰਾ ਆਂਡਾ ਉਹ ਵੀ ਨਾ ਕਿਤੇ ਆਪਾਂ ਖਰਾਬ ਕਰ ਲਈਏ। ਤੇ ਜਿਹੜੇ ਆਪਣੇ ਦੂਜੇ ਆਂਡੇ ਆ, ਉਹਨਾਂ ਨੂੰ ਆਪਾਂ ਸੁੱਟ ਦਿੰਨੇ ਆਂ, ਇਹਨੂੰ ਸਾਫ਼ ਕਰਕੇ ਰੱਖ ਦਿੰਨੇ ਆਂ ਉਹਦੇ ਹੇਠਾਂ। ਜਿਹੜਾ ਇੱਕ ਬੱਚਾ ਹੈਗਾ ਵਾ, ਉਹ ਤਾਂ ਨਿਕਲੇ, ਹੈ ਨਾ। ਇਹ ਹੈਗਾ ਆਪਣੇ ਅੰਦਰ ਜੋੜੇ, ਜਿਹੜਾ ਆਪਾਂ ਪਿੰਜਰੇ ਦੇ ਵਿੱਚ ਜੋੜੇ ਲਾਏ ਸੀ, ਉਹਦਾ ਆਂਡਾ ਸੀਗਾ, ਠੀਕ ਐ। ਤੇ ਇਹਨੂੰ ਰੱਖਦੇ ਆਂ ਤੇ ਸਫਾਈ ਸਫੂਈ ਕਰਦੇ ਆਂ। ਤੇ ਜਿਹੜਾ ਆਪਣਾ ਕਬੂਤਰ ਨੂੰ ਸੋਕੜਾ ਹੋਇਆ ਸੀ, ਉਹਦੇ ਵਾਸਤੇ ਵੀ ਆਪਾਂ ਇੱਕ ਵਾਰੀ ਇੱਕ ਹੋਰ ਮਤਲਬ ਆਪਣਾ ਨੁਸਖਾ ਅਪਣਾਉਣ ਲੱਗੇ ਆਂ। ਜਿਹੜਾ ਪਹਿਲਾ ਸੀਗਾ, ਉਹ ਵੀ ਆਪਾਂ ਅਪਣਾ ਕੇ ਦੇਖ ਲਿਆ, ਹੁਣ ਜਿਹੜਾ ਦੂਸਰਾ ਤਰੀਕਾ ਉਹ ਅਪਣਾ ਕੇ ਦੇਖਦੇ ਆਂ, ਠੀਕ ਐ। ਪਹਿਲਾਂ ਤਾਂ ਆਂਡਾ ਰੱਖ ਦਈਏ ਇਹਦੇ ਹੇਠਾਂ ਤੇ ਪਹਿਲਾਂ ਇਹਨੂੰ ਫੜੀਏ, ਇਹਨੂੰ ਦਵਾਈ ਦਵੂਈ ਦਈਏ। ਇਹ ਪਹਿਲਾਂ ਵਜ਼ਨ ਵਧਾ ਗਿਆ ਸੀ, ਹੁਣ ਫੇਰ ਘਟਾ ਗਿਆ, ਠੀਕ ਐ ਵਜ਼ਨ। ਬਾਕੀ ਤੁਸੀਂ ਵੀ ਕੋਈ ਜੇ ਕਿਸੇ ਵੀਰ ਭਰਾ ਨੂੰ ਨੁਸਖਾ ਪਤਾ ਹੋਇਆ, ਦੱਸਿਓ ਇੱਕ ਵਾਰੀ ਜ਼ਰੂਰ ਮੈਨੂੰ, ਠੀਕ ਐ। ਬਾਕੀ ਮੈਂ ਨੁਸਖੇ ਅਪਣਾਈ ਜਾਂਦਾ ਜਿੰਨੇ ਕੁ ਮੈਨੂੰ ਪਤਾ ਵਾ, ਠੀਕ ਐ। ਬਾਕੀ ਹਜੇ ਤੱਕ ਥੋੜ੍ਹਾ ਬਹੁਤਾ ਫਰਕ ਪਿਆ ਵਾ, ਜ਼ਿਆਦਾ ਨਹੀਂ ਫਰਕ ਪਿਆ। ਤੇ ਉਹ ਤੁਹਾਨੂੰ ਮੈਂ ਦਿਖਾਉਣਾ ਕਿਹੜਾ ਨੁਸਖਾ ਹੁਣ ਮੈਂ ਵਰਤਣ ਲੱਗਾ। ਸਰ੍ਹੋਂ ਦੇ ਤੇਲ ਦੇ ਵਿੱਚ ਬਈ ਆਪਣੇ ਲਾਲ ਮਿਰਚਾਂ ਦੇ ਬੀ ਹੁੰਦੇ ਆ ਨਾ, ਉਹ ਪਾ ਕੇ ਆਪਾਂ ਇਹਨਾਂ ਨੂੰ ਮਤਲਬ ਪਾਉਣ ਲੱਗਾ ਮੈਂ, ਠੀਕ ਐ। ਇਹ ਆਪਾਂ ਰਾਤ ਦੇ ਭਿਉਂ ਕੇ ਰੱਖ ਲਏ ਸੀਗੇ, ਬੀ ਕੱਢ ਕੇ ਤੇ ਵਿੱਚ ਸਰ੍ਹੋਂ ਦਾ ਤੇਲ, ਠੀਕ ਐ। ਜਿਹੜੇ ਸਰ੍ਹੋਂ ਦੇ ਤੇਲ ਦੇ ਉਹ ਆ ਵਿੱਚ ਭਿਉਂਏ ਹੋਏ ਆ, ਇਹ ਨਾਲੇ ਆਪਾਂ ਤੇਲ ਪਿਆਵਾਂਗੇ, ਨਾਲੇ ਜਿਹੜੇ ਬੀ ਹੋਣਗੇ ਉਹ ਇਹਨੂੰ ਪਿਆਵਾਂਗੇ, ਠੀਕ ਐ। ਤੇ ਕੀ ਪਤਾ ਇਹ ਨੁਸਖਾ ਆਪਣਾ ਕੰਮ ਕਰ ਜੇ ਤੇ ਆਪਣਾ ਕਬੂਤਰ ਤੰਦਰੁਸਤ ਹੋ ਜੇ। ਤੇ ਬਾਕੀ ਇਹਦੀ ਮੈਂ ਹਿਸਟਰੀ ਵੀ ਦੱਸਦਾ। ਪਹਿਲਾਂ ਆਪਾਂ ਦਵਾਈ ਪਾ ਦਈਏ, ਇਹ ਕਾਹਤੋਂ ਬਿਮਾਰ ਹੋਇਆ, ਕੀ ਚੱਕਰ ਬਣ ਗਿਆ, ਹੈ ਨਾ। ਤੇ ਇੱਕ ਮਿੰਟ ਰੁਕ ਜਾਓ, ਪਹਿਲਾਂ ਉਹ ਕੱਢ ਲਈਏ ਯਾਰ, ਪਹਿਲਾਂ ਖਵਾ ਹੀ ਦਈਏ ਇਹਨੂੰ, ਮੈਂ ਬਾਅਦ ਚ ਦਿਖਾਉਣਾ ਤੁਹਾਨੂੰ, ਕਿਉਂਕਿ ਮੈਂ ਇੱਕ ਹੈ ਇਕੱਲਾ ਜਣਾ, ਠੀਕ ਐ। ਖਵਾ ਕੇ ਗੱਲਬਾਤ ਕਰਦੇ ਆਂ ਅੱਗੇ। ਤੇ ਲਓ ਬਾਈ ਜੀ, ਇਹਨੂੰ ਖਵਾਤਾ ਹੁਣ, ਠੀਕ ਐ, ਬੀ ਤੇ ਆਪਾਂ ਤੇਲ, ਇਹਨੂੰ ਛੱਡ ਦਿੰਨੇ ਆਂ। ਤੇ ਜਿਹਦੀ ਹੁਣ ਇਹਦੀ ਹਿਸਟਰੀ ਦੱਸਦੇ ਬਿਮਾਰ ਕਿਵੇਂ ਹੋ ਗਿਆ, ਠੀਕ ਐ।
ਜਿਹੜੀ ਤਾਂ ਬਈ ਜੀ ਇਹਦੀ ਕਬੂਤਰੀ ਸੀਗੀ, ਜਿਹੜੀ ਪੱਕੀ ਜੋੜੀ ਲੱਗੀ ਹੁੰਦੀ ਸੀ, ਠੀਕ ਹੈ, ਉਹ ਆਪਣੇ ਦੋਸਤ ਨੂੰ ਦੇਤੀ ਸੀ ਬੱਚੇ ਕਢਾਉਣ ਵਾਸਤੇ। ਉਹ ਬਾਹਲੀ ਜਿੱਦ ਕਰਨ ਲੱਗ ਗਿਆ ਸੀਗਾ, ਮੇਰਾ ਦੋਸਤ ਵਾਹਵਾ ਪੱਕਾ ਵਾ, ਫਿਰ ਉਹਨੂੰ ਦੇਤੀ, ਠੀਕ ਹੈ। ਤੇ ਹੁਣ ਜਿਹੜੀ ਜੋੜੀ ਆਪਾਂ ਇਹਦੇ ਨਾਲ ਲਾਈ ਆ, ਇਹਦੇ ਨਾਲ ਬਈ ਇਹ ਰਾਜੀ ਨਹੀਂ ਗਾ, ਮਤਲਬ ਉਹਦੇ ਚੱਕਰ 'ਚ ਮਤਲਬ ਇਹ ਬਿਮਾਰ ਹੋਇਆ ਪਿਆ, ਨਾ ਇਹਨੇ ਆਂਡੇ ਧਰੇ ਆ, ਧਰਾਏ ਆ ਉਦੋਂ ਦੇ, ਨਾ ਕੁਛ ਕੀਤਾ, ਠੀਕ ਹੈ। ਇਹ ਤਾਂ ਕਰਕੇ ਬਿਮਾਰ ਹੋ ਗਿਆ ਆਪਣਾ ਕਬੂਤਰ। ਹੁਣ ਜੇ ਆਪਾਂ ਹੋਰ ਕਿਸੇ ਨਾਲ ਲਾਵਾਂਗੇ, ਆਂਡੇ ਇਹਨੇ ਲਵਾਉਣੇ ਨਹੀਂ ਗੇ, ਕਿਉਂਕਿ ਇਹ ਖੁਸ਼ ਨਹੀਂ ਗਾ, ਠੀਕ ਹੈ। ਹੁਣ ਜਦੋਂ ਮਤਲਬ ਕਬੂਤਰ ਦਾ ਬੱਚਾ ਜਿਹੜਾ ਹੈਗਾ, ਕਬੂਤਰੀ ਦਿੱਤੀ ਹੋਈ, ਉਹਦਾ ਬੱਚਾ ਜੇ ਪਲ ਗਿਆ, ਆਪਾਂ ਉਹਨੂੰ ਹੋਰ ਕਬੂਤਰੀ ਦੇ ਦਾਂਗੇ, ਉਹ ਕਬੂਤਰੀ ਚੱਕ ਲਿਆਵਾਂਗੇ, ਫਿਰ ਆਪਣਾ ਕਬੂਤਰ ਰਾਜੀ ਹੋ ਜਾਊਗਾ। ਕਿਉਂਕਿ ਕਬੂਤਰਾਂ ਦੇ ਵਿੱਚ ਵੀ ਪਿਆਰ ਹੁੰਦਾ ਵਾ, ਇਹ ਤਾਂ ਤੁਹਾਨੂੰ ਪਤਾ ਜਾਨਵਰਾਂ 'ਚ ਸਭ ਤੋਂ ਜ਼ਿਆਦਾ ਪਿਆਰ ਹੁੰਦਾ ਵਾ, ਹੈ ਨਾ। ਇਸ ਲਈ ਇਹ ਬਿਮਾਰ ਹੋ ਗਿਆ, ਅੱਗੇ ਪਿੱਛੇ ਬਿਮਾਰ ਨਹੀਂ ਕਦੇ ਹੋਇਆ ਸੀ ਆਪਣਾ ਇਹ ਕਬੂਤਰ, ਠੀਕ ਹੈ। ਤੇ ਤੁਹਾਨੂੰ ਬੱਚਾ ਵੀ ਦਿਖਾ ਦਈਏ ਤੁਹਾਨੂੰ, ਜਿਹੜਾ ਆਪਣਾ ਨਿਕਲਿਆ ਸੀਗਾ। ਆਹ ਕਬੂਤਰ ਆ, ਆਹ ਵਾਲਾ, ਤੇ ਕਬੂਤਰੀ ਜਿਹੜੀ ਉਹ ਕਲਸਰੀ ਬੈਠੀ ਉਹ ਪਿੱਛੇ ਜਮਾਂ ਚੁੰਡ ਦੇ ਵਿੱਚ। ਇਹ ਦੋਨਾਂ ਜੋੜੇ ਦਾ ਬੱਚਾ ਹੈਗਾ ਵਾ। ਇਹ ਦਿਖਾਉਣੇ ਆ ਤੇ ਫਿਰ ਆਪਾਂ ਸਫਾਈ ਸਫੂਈ ਕਰਦੇ ਆ, ਠੀਕ ਹੈ। ਤੇ ਫਿਰ ਜਿਹੜਾ ਆਪਣਾ ਦੂਸਰਾ ਬੱਚਾ ਵਾ, ਉਹਨੂੰ ਵੀ ਆਪਾਂ ਛਤਰੀ 'ਤੇ ਬਿਠਾਵਾਂਗੇ, ਹੈ ਨਾ। ਜਿਹੜਾ ਆਪਣਾ ਬੱਚਾ ਛਤਰੀ 'ਤੇ ਨਹੀਂ ਲੱਗਿਆ ਹਜੇ ਤੱਕ, ਉਹ ਪਹਿਲਾਂ ਬੈਠ ਜਾਂਦਾ ਸੀ, ਹੁਣ ਬਹਿੰਦਾ ਨਹੀਂ ਪਿਆ ਗਾ। ਤਾਰਾਂ 'ਤੇ ਜਾ ਵੜਦਾ, ਤਾਰਾਂ ਤੋਂ ਸਿੱਧਾ ਛਤਰੀ ਇੱਥੇ ਆ ਜਾਂਦਾ ਆਪਣੇ ਖੁੱਡੇ ਦੇ ਵਿੱਚ, ਠੀਕ ਹੈ। ਫਿਰ ਇਹਨੂੰ ਤਾਰ ਦਿੰਦੇ ਆਪਾਂ। ਇਹਨੂੰ ਵੀ ਛਤਰੀ 'ਤੇ ਬੰਨ੍ਹਿਆ ਕਰਾਂਗੇ। ਮੈਂ ਬੰਨ੍ਹ ਕੇ ਤਾਂ ਨਹੀਂ ਜਾਂਦਾ ਕਿਉਂਕਿ ਘਰੇ ਕੋਈ ਹੁੰਦਾ ਨਹੀਂ ਤਾਰਨ ਵਾਸਤੇ, ਇਸ ਲਈ। ਤੇ ਪਹਿਲਾਂ ਤਾਂ ਆਪਾਂ ਤੁਹਾਨੂੰ ਬੱਚਾ ਦਿਖਾਉਣੇ ਆ ਤੇ ਫਿਰ ਕਰਦੇ ਹਾਂ ਸਫਾਈ ਆਪਾਂ, ਠੀਕ ਹੈ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਆਪਣੇ ਸਾਰੇ ਵੀਰ ਭਰਾ, ਠੀਕ ਹੈ। ਬਾਕੀ ਜਿਹੜਾ ਨੁਕਸਾਨ ਹੋਣਾ ਸੀ ਆਪਣਾ ਹੋ ਗਿਆ। ਬਾਕੀ ਆਪਣਾ ਇੱਕ ਬੱਚਾ ਨਿਕਲ ਆਇਆ, ਬਹੁਤ ਆ। ਆਵੇ ਆ ਇੱਕ ਬੱਚਾ ਕੱਢ ਲਿਆ ਤੇ ਆਹ ਅੰਡਾ ਦੇਖੀਏ, ਇਹਦੇ ਵਿੱਚ ਵੀ ਬੱਚਾ ਹੈਗਾ, ਮੇਰੇ ਹਿਸਾਬ ਨਾਲ ਤਾਂ ਹੈਗਾ ਵਾ। ਬਾਕੀ ਇੱਕ ਦੋ ਦਿਨ ਰੋਕ ਕੇ ਦੇਖ ਲਾਂਗੇ। ਆ ਮੈਂ ਇਹਨੂੰ ਪਾਣੀ ਦੇ ਵਿੱਚ ਤਾਂ ਨਹੀਂ ਰੱਖਿਆ, ਮੈਂ ਕਿਹਾ ਚੱਲ ਬੱਚਾ ਹੋਇਆ ਐਵੇਂ ਨਾ ਨੁਕਸਾਨ ਨਾ ਹੋ ਜੇ। ਬਾਕੀ ਆ ਆਪਣੀ ਇੱਕ ਜੋੜੀ ਦਾ ਬੱਚਾ ਨਿਕਲ ਆਇਆ ਬਸ। ਹੋਰ ਆਪਾਂ ਨੂੰ ਬਸ ਇੰਨਾ ਵਾ, ਜਿੱਥੇ ਇੰਨਾ ਦੁੱਖ ਮਿਲ ਗਿਆ, ਚਲ ਥੋੜ੍ਹੀ ਜਿਹੀ ਖੁਸ਼ੀ ਹੋ ਗਈ, ਹੈ ਨਾ, ਵੀ ਇੱਕ ਜੋੜੇ ਨੇ ਤਾਂ ਆਪਣੇ ਨੇ ਬੱਚਾ ਕੱਢ ਲਿਆ, ਹੈ ਨਾ। ਹੁਣ ਆਪਾਂ ਨੂੰ ਦੁੱਖ ਤਾਂ ਘੱਟ ਮਹਿਸੂਸ ਹੋਊਗਾ, ਖੁਸ਼ੀ ਜ਼ਿਆਦਾ ਮਹਿਸੂਸ ਹੋਊਗੀ, ਹੈ ਨਾ। ਚੱਲ ਇੰਨਿਆਂ ਦੇ ਵਿੱਚੋਂ ਆਪਾਂ ਨੂੰ ਇੱਕ ਝੋਲੀ ਨੇ, ਮਤਲਬ ਇੱਕ ਜੋੜੀ ਨੇ ਇੱਕ ਬੱਚਾ ਦੇ ਦਿੱਤਾ, ਹੈ ਨਾ। ਤੇ ਬਾਕੀ ਸਫਾਈ ਸਫੂਈ ਕਰਦੇ ਹਾਂ, ਫਿਰ ਅੱਗੇ ਕਰਦੇ ਹਾਂ ਗੱਲਬਾਤ, ਵੀਡੀਓ ਦੇ ਨਾਲ ਬਣੇ ਰਹੋ ਸਾਰੇ ਵੀਰ ਭਰਾ। ਤੇ ਲੋ ਬਾਈ ਜੀ, ਸਫਾਈ ਆਪਾਂ ਕਰਤੀ ਆ। ਆਪਣੇ ਕੋਲੇ ਬੋਕਰ ਹੈ ਨਹੀਂ ਸੀ, ਨਹੀਂ ਤੇ ਚੰਗੀ ਤਰ੍ਹਾਂ ਸਫਾਈ ਹੋ ਜੇ। ਹੁਣ ਆਪਾਂ ਤੂੜੀ ਓਨਾ ਚਿਰ ਨਹੀਂ ਪਾਉਣੀ ਇਹਦੇ ਵਿੱਚ ਜਿੰਨਾ ਚਿਰ ਮਾੜੀ ਮੋਟੀ ਹਵਾ ਨਾ ਲੱਗ ਜੇ, ਠੀਕ ਹੈ। ਇਹ ਤੋਂ ਬਾਅਦ ਫਿਰ ਆਪਾਂ ਤੂੜੀ ਪਾ ਦਾਂਗੇ, ਫਿਰ ਸਲਾਬ ਮਾੜੀ ਮੋਟੀ ਹੋਈ, ਉਹ ਤੂੜੀ ਸੋਕ ਲੂਗੀ, ਠੀਕ ਹੈ। ਫਿਰ ਆਪਾਂ ਤੂੜੀ ਕੱਢ ਦਾਂਗੇ, ਠੀਕ ਹੈ। ਫਿਰ ਜਮਾਂ ਸੈੱਟ ਹੋ ਜੂਗੀ, ਠੀਕ ਹੈ। ਤੇ ਓਨਾ ਚਿਰ ਨਾਲੇ ਕਬੂਤਰ ਆਪਣੇ ਹੁਣ ਮਸਤ ਹੋਣ ਲੱਗ ਗਏ ਸਫਾਈ ਜੀ ਕਰਕੇ। ਬਾਕੀ ਆਹ ਕਬੂਤਰ ਆਪਣਾ ਸੈੱਟ ਹੋ ਜੇ ਯਾਰ। ਬਾਕੀ ਇਹਦੀ ਹਿਸਟਰੀ ਤੁਹਾਨੂੰ ਦੱਸ ਹੀ ਦਿੱਤੀ ਹੈ ਕੀ ਚੱਕਰ ਬਣਿਆ ਇਹਦੇ ਨਾਲ, ਤਾਂ ਇਹ ਬਿਮਾਰ ਹੋ ਗਿਆ, ਨਹੀਂ ਤਾਂ ਅੱਗੇ ਪਿੱਛੇ ਕਦੇ ਹੋਇਆ ਹੀ ਨਹੀਂ ਸੀਗਾ, ਠੀਕ ਹੈ।
ਜੇ ਹੁੰਦਾ ਵੀ ਸੀਗਾ, ਮੈਂ ਮਾੜੀ ਮੋਟੀ ਦਵਾਈ ਦੇ ਦਿੰਦਾ ਸੀ ਇੱਕ ਵਾਰੀ, ਵਧੀਆ ਸੈੱਟ ਹੋ ਜਾਂਦਾ ਸੀਗਾ, ਠੀਕ ਹੈ। ਬਾਕੀ ਕਬੂਤਰ ਤਾਂ ਆਪਣੇ ਵਧੀਆ ਤੰਦਰੁਸਤ ਹਜੇ ਫਿਰਦੇ ਆ। ਬਾਕੀ ਇਹਦੇ ਕਰਕੇ ਥੋੜ੍ਹਾ ਜਿਹਾ ਡਰ ਜਿਹਾ ਲੱਗੀ ਜਾਂਦਾ, ਇਹਨੂੰ ਕੁਛ ਹੋ ਨਾ ਜਾਵੇ, ਹੈ ਨਾ, ਕਿਉਂਕਿ ਆਪਣਾ ਵੱਡਾ ਕਬੂਤਰ ਆ ਮੇਨ, ਠੀਕ ਹੈ। ਤੇ ਬਾਕੀ ਤੁਹਾਨੂੰ ਦੂਸਰੇ ਜਾਨਵਰ ਵੀ ਦਿਖਾ ਦਿੰਦੇ ਆ, ਠੀਕ ਹੈ। ਤੇ ਵੀਡੀਓ ਵੱਡੀ ਜ਼ਿਆਦਾ ਨਾ ਕਰੀਏ ਫਿਰ ਆਪਾਂ। ਤੇ ਆਪਾਂ ਉੱਧਰੋਂ ਲੱਕੇ ਵੀ ਛੱਡਤੇ ਸੀਗੇ, ਦਾਣਾ ਪਾਣੀ ਖਵਾਤਾ ਇਹਨਾਂ ਨੂੰ, ਫਿਰ ਇਹਨਾਂ ਤੋਂ ਬਾਅਦ ਇਹਨਾਂ ਨੂੰ ਤਾੜ ਦਾਂਗੇ, ਠੀਕ ਹੈ। ਤੇ ਜਿਹੜਾ ਤੁਹਾਨੂੰ ਮੈਂ ਬੱਚਾ ਦੱਸਿਆ ਅੱਡੇ ਨਹੀਂ ਲੱਗਦਾ ਪਿਆ, ਉਹਨੂੰ ਆਪਾਂ ਇੱਕ ਵਾਰੀ ਖੁੱਲ੍ਹਾ ਛੱਡ ਦਿੰਦੇ ਆ, ਠੀਕ ਹੈ। ਤੇ ਆਹ ਆਪਣੇ ਕਬੂਤਰ ਆਹ ਵਾਲੇ ਆ, ਇਹ ਜੋੜੇ ਮੈਂ ਤਾਂ ਨਹੀਂ ਲਾਏ ਪਏ ਹਜੇ, ਮੈਂ ਕਿਹਾ ਮੌਸਮ ਹਜੇ ਪਤਾ ਨਹੀਂ ਗਾ ਨਾ, ਖਰਾਬ ਹੋ ਜੇ, ਆਂਡੇ ਉਹਨਾਂ ਦੇ ਵੀ ਖਰਾਬ ਹੋ ਗਏ, ਕਿਤੇ ਇਹਨਾਂ ਦੇ ਵੀ ਹੋ ਜਾਣ, ਆਪਾਂ ਤਾਂ ਨਹੀਂ ਹਜੇ ਜੋੜੇ ਲਾਏ। ਆਪਣੇ ਕੋਲੇ ਥੋੜ੍ਹੇ ਬਹੁਤੇ ਨਾਲੇ ਕਬੂਤਰ ਸੀਗੇ, ਉਹ ਘੱਟ ਘੱਟ ਗਏ ਆ। ਆਪਣੇ ਇੱਕ ਅੱਧੇ ਦੋਸਤ ਤੋਂ ਲੈ ਕੇ ਆਵਾਂਗੇ ਕਬੂਤਰ, ਮੈਂ ਤੁਹਾਨੂੰ ਪਿਛਲੀਆਂ ਵੀਡੀਓ ਦੇ ਵਿੱਚ ਵੀ ਦੱਸਿਆ ਹੋਇਆ ਵਾ, ਠੀਕ ਹੈ। ਤੇ ਉਹ ਜੋੜੀ ਦਾ ਸੀਗਾ ਆਂਡਾ ਜਿਹੜਾ ਮੈਂ ਤੁਹਾਨੂੰ ਦੱਸਿਆ ਵਾ, ਆਪਾਂ ਕਬੂਤਰੀ ਥੱਲੇ ਰੱਖਿਆ ਵਾ, ਚੇਂਜ ਕਰਤਾ ਆਹ ਜੋੜੀ ਦਾ। ਤੇ ਇੱਧਰੋਂ ਆਹ ਕਬੂਤਰੀਆਂ ਵੀ ਜੋੜੇ ਤੋੜੇ ਹੋਏ ਆ, ਮੈਂ ਨਵੇਂ ਜੋੜੇ ਲਾਵਾਂਗੇ ਹੁਣ। ਤੇ ਆਹ ਕਬੂਤਰ ਬੈਠਾ ਬੱਚਾ, ਤੇ ਇਹਨੂੰ ਕੱਢਦੇ ਆ ਤੇ ਇਹਨੂੰ ਉਡਾ ਕੇ ਦੇਖਦੇ ਆ, ਠੀਕ ਹੈ। ਆ ਜਾ ਬਾਈ ਸ਼ੇਰਾ, ਇਹ ਛਤਰੀ ਤੇ ਨਹੀਂ ਆਉਂਦਾ ਸਿੱਧਾ, ਬੜਾ ਗੰਦਾ ਇਹ, ਤੰਗ ਬਹੁਤ ਕਰਦਾ ਹੁਣ ਇਹ ਵੀ। ਤੇ ਇਹਨੂੰ ਫੜਦੇ ਆ ਤੇ ਫਿਰ ਦਿਖਾਉਣੇ ਆ, ਠੀਕ ਹੈ ਤੁਹਾਨੂੰ। ਤੇ ਲਓ ਜੀ, ਇਹਨੂੰ ਫੜ ਲਿਆ ਤੇ ਹੁਣ ਇਹਨੂੰ ਉਡਾ ਕੇ ਦੇਖਦੇ ਆ। ਇਹ ਸਿੱਧਾ ਛਤਰੀ ਤੇ ਤਾਂ ਭਲਾ ਨਾ ਜਾਵੇ, ਪਰ ਤਾਰਾਂ ਤੇ ਨਾ ਜਲਦੀ ਬੈਠੇ। ਤਾਰਾਂ ਤੇ ਸਿੱਧਾ ਪਹਿਲਾਂ ਇੱਧਰ ਬੈਠ ਜਾਂਦਾ, ਬੜਾ ਔਖਾ ਲੱਗਦਾ ਯਾਰ। ਚੱਲ ਓਏ, ਭਲਾ 10 ਮਿੰਟ ਉੱਡੇ, 20 ਮਿੰਟ ਉੱਡੇ, ਹਨਾ। ਚੱਲ ਬੰਦਾ ਯਾਰ ਸਿੱਧਾ ਛਤਰੀ ਤੇ ਆ ਜੇ ਕਬੂਤਰ, ਹੋਰ ਕੁਛ ਨਹੀਂ ਹੁੰਦਾ ਗਾ। ਹੌਲੀ ਹੌਲੀ ਖੁੱਲ੍ਹ ਤਾਂ ਆਪ ਹੀ ਜਾਂਦਾ ਕਬੂਤਰ, ਹਨਾ। ਹੁਣ ਦੇਖਦੇ ਹਾਂ ਕਿੱਧਰ ਜਾਂਦਾ ਕਿੱਧਰ ਨਹੀਂ। ਤੇ ਉਹਨੇ ਨੂੰ ਫਿਰ ਆਂਡਿਆਂ ਨੂੰ ਸੁੱਟੀਏ, ਨਿਸ਼ਾਨੇ ਲਾਉਣੇ ਆ ਸਾਹਮਣੇ ਟਰਾਂਸਫਾਰਮ ਤੇ, ਠੀਕ ਹੈ। ਹੋਰ ਇਹ ਨਿਸ਼ਾਨੇ ਲਾਉਣ ਵਾਸਤੇ ਰੱਖਣੇ ਪੈਣਗੇ ਫਿਰ ਆਪਾਂ ਨੂੰ, ਹੋਰ ਇਹਨਾਂ ਦਾ ਆਪਾਂ ਕਰ ਵੀ ਕੀ ਸਕਦੇ ਹਾਂ, ਹਨਾ। ਆਵੇ ਆਂਡਾ ਟੁੱਟ ਵੀ ਗਿਆ, ਮਿੰਟਾਂ 'ਚ ਹੀ ਟੁੱਟ ਜਾਂਦੇ ਆ। ਆਪਾਂ ਨਿਸ਼ਾਨੇ ਲਾਉਣੇ ਆ ਫਿਰ ਉਹਨੇ ਨੂੰ। ਪਹਿਲਾਂ ਤਾਂ ਕਦੇ ਲਾਏ ਨਹੀਂ ਸੀਗੇ, ਪਹਿਲਾਂ ਮੇਰੇ ਹਿਸਾਬ ਨਾਲ ਇੱਕ ਅੱਧੀ ਵਾਰੀ ਲਾਇਆ ਮੈਂ, ਅੱਜ ਨਵੇਂ ਲਾਉਣੇ ਆ, ਠੀਕ ਹੈ। ਇੱਕ ਮਿੰਟ ਰੁਕ ਜਾ, ਆਂਡੇ ਚੱਕੋ ਤੇ ਉਹ ਉੱਥੇ ਸੁੱਟਦੇ ਆ। ਉਹ ਜਾਂਦਾ ਪਿਆ, ਨਹੀਂ ਲੱਗਾ। ਇੱਕ ਮੇਰਾ ਧਿਆਨ ਫੋਨ ਦੇ ਵਿੱਚ ਵੀ ਆ ਨਾ ਇੱਕ, ਉਹ ਜਾ ਵੜਿਆ ਸਿੱਧਾ ਡਿੱਗ ਗਿਆ। ਇਹਨੂੰ ਚੱਕੋ ਤੇ ਇਹ ਉਹ ਡਿੱਗ ਗਿਆ। ਬਾਕੀ ਤੁਹਾਨੂੰ ਦੇਖਦੇ ਹੀ ਹੋਣਗੇ, ਉਹ ਜਾਂਦਾ ਪਿਆ, ਉਹ ਡਿੱਗਿਆ, ਟੁੱਟ ਹੀ ਗਿਆ।
ਆ ਜਾਂਦਾ ਪਿਆ, ਆ ਵੱਜਾ, ਇੱਕ ਵੱਜ ਗਿਆ, ਆ ਦੂਜਾ ਵੱਜੂਗਾ ਮੇਰੇ ਹਿਸਾਬ ਨਾਲ। ਉਹ ਵੱਜ ਗਿਆ। ਲੋ ਬਈ, ਇੱਕ ਵੱਜਾ, ਛੀਆਂ ਦੇ ਵਿੱਚ ਇੱਕ ਨਿਸ਼ਾਨਾ ਲੱਗਾ ਆਪਣਾ ਸਹੀ, ਠੀਕ ਹੈ। ਬਾਕੀ ਮੇਰਾ ਧਿਆਨ ਇਹਦੇ ਵਿੱਚ ਵੀ ਸੀ, ਮੈਂ ਚੱਲ ਤੁਹਾਨੂੰ ਆਂਡਾ ਦਿਖਦੇ ਵੱਜਦਾ ਹਨਾ, ਨਹੀਂ ਤੇ ਨਿਸ਼ਾਨੇ ਤਾਂ ਆਪਾਂ ਇੱਕ ਅੱਧਾ ਹੀ ਆਪਣਾ ਖਾਲੀ ਜਾਣਾ ਸੀ। ਚੱਲ ਕੋਈ ਚੱਕਰ ਵਾਲੀ ਗੱਲ ਨਹੀਂ। ਹੁਣ ਬੱਚਾ ਦੇਖਦੇ ਆ ਕਿੱਧਰ ਜਾ ਵੜਿਆ। ਇੱਕ ਮਿੰਟ ਰੁਕ ਜਾਓ। ਆ ਗਿਆ, ਆ ਗਿਆ ਬੱਚਾ। ਇਹਦੇ ਨਾਲ ਮੌਜਾ ਕਬੂਤਰ ਉਡਾਉਣਾ ਮੈਂ। ਇੱਧਰੋਂ ਮੌਜਾ ਕਬੂਤਰ ਕੱਢ ਕੇ ਲਿਆਈ, ਕੱਢ ਕੇ ਲਿਆ, ਜਲਦੀ ਕੱਢ ਲਿਆ, ਉਹ ਤਾਰਾਂ ਤੇ ਨਾ ਬੈਠ ਜੇ, ਕੀ ਪਤਾ ਇਹਦੇ ਨਾਲ ਉੱਡੀ ਜਾਵੇ ਹਨਾ। ਓਏ ਓਏ, ਲੈ ਨਿਕਲ ਹੀ ਗਿਆ, ਉਹ ਆ ਗਿਆ। ਇਹ ਵੀ ਬੜਾ ਗੰਦਾ ਬਣ ਗਿਆ ਹੁਣ। ਚੱਲ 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 ਚੱਲ। ਹੁਣ ਉਹਦੇ ਨਾਲ ਕੀ ਪਤਾ ਉੱਡਣ ਲੱਗ ਜੇ ਹਨਾ ਬੱਚਾ। ਉਹ ਆ ਗਿਆ, ਖੰਭ ਛੱਡਣ ਲੱਗ ਗਿਆ। ਇਹ ਆ ਗਿਆ, ਆ ਗਿਆ। ਚਲੋ ਵੀ ਇਹ ਦੇਖਦੇ ਆ ਹੁਣ ਅੱਜ ਛਤਰੀ ਤੇ ਆਉਂਦਾ ਤੇ ਨਹੀਂ ਆਉਂਦਾ। ਤੇ ਕਰਦੇ ਆ ਵੀਡੀਓ the and, ਤੇ ਅਗਲੀ ਵੀਡੀਓ ਦੇ ਵਿੱਚ ਮਿਲਦੇ ਆ। ਸਾਰੇ ਵੀਰ ਭਰਾਵਾਂ ਨੂੰ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਾਕੀ ਯਾਰ ਇੱਕ ਗੱਲ ਹੋਰ ਆ, ਜੇ ਆਪਣੀ ਵੀਡੀਓ ਇੰਗਲਿਸ਼ ਦੇ ਵਿੱਚ ਹੁੰਦੀ ਆ ਬਾਈ ਜੀ, ਜਦੋਂ ਵੀਡੀਓ ਚਲਾਉਣੇ ਆ ਉੱਪਰ ਸੈਟਿੰਗ ਦੀ ਆਪਸ਼ਨ ਆਉਂਦੀ ਆ, ਸੈਟਿੰਗ ਦੇ ਵਿੱਚ ਨਾ ਟਰਿਊ ਪਤਾ ਨਹੀਂ ਆਡੀਓ ਪਤਾ ਨਹੀਂ ਆਉਂਦੀ ਆ, ਉਹਨੂੰ ਨੱਪ ਕੇ ਤੁਸੀਂ ਪੰਜਾਬੀ ਤੇ ਇੰਗਲਿਸ਼ 'ਚ ਵਿੱਚ ਕਰ ਸਕਦੇ ਆ, ਠੀਕ ਹੈ, ਉਹ ਕਰ ਲਿਓ। ਤੇ ਬਾਕੀ ਆਪਾਂ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਓਕੇ ਬਾਈ ਜੀ, ਸਾਰੇ ਵੀਰ ਭਰਾਵਾਂ ਨੂੰ।